ਸਾਂਢ ਆਏ ਸੀਗੇ, ਸਾਂਢ ਪੂਰੇ ਮਹੱਲੇ ਚ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਏ, ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ, ਐਕਟਿਵਾ ਭੰਨ ਗਏ।
ਤੇ 10-15 ਡੰਗਰ, ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ ਫਿਰ ਇੱਧਰ।
ਨਾਰਮਲੀ ਕੀ ਹੁੰਦਾ, ਰਾਤ ਦੇ ਹਨੇਰੇ ਵਿੱਚ ਟਰਾਲੀ ਤੇ ਲੈ ਕੇ ਆਉਂਦੇ ਨੇ ਡੰਗਰ, ਸ਼ਹਿਰ ਦੇ ਵਿੱਚ ਛੱਡ ਕੇ ਉਹ ਚਲੇ ਜਾਂਦੇ ਨੇ। ਗਊਸ਼ਾਲਾ ਹੈਗੀਆਂ, ਅਸੀਂ ਕੇਅਰ ਕਰ ਰਹੇ ਹਾਂ। ਤੁਸੀਂ ਧਿਆਨ ਚ ਲੈਂਦਾ, ਮੈਂ ਹੁਣੇ ਈਓ ਸਾਹਿਬ ਨੂੰ ਕਹਿ ਦਿੰਦਾ ਵਾਂ ਤਾਂ ਕਿ ਇਹਨਾਂ ਨੂੰ ਚੁਕਾ ਕੇ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ। ਜਦੋਂ ਗਾਂ ਜਾਂ ਮੱਝ ਕੋਈ ਫੰਡਰ ਹੋ ਜਾਂਦੀ ਹੈ ਤੇ ਉਹਨੂੰ ਸੜਕਾਂ ਉੱਤੇ ਰੋਲਣ ਲਈ ਛੱਡ ਦਿੱਤਾ ਜਾਂਦਾ ਵੇ। ਨਾਰਮਲੀ ਕੀ ਹੁੰਦਾ, ਰਾਤ ਦੇ ਹਨੇਰੇ ਵਿੱਚ ਟਰਾਲੀ ਤੇ ਲੈ ਕੇ ਆਉਂਦੇ ਨੇ ਡੰਗਰ, ਸ਼ਹਿਰ ਦੇ ਵਿੱਚ ਛੱਡ ਕੇ ਉਹ ਚਲੇ ਜਾਂਦੇ ਨੇ। ਗਊਸ਼ਾਲਾ ਹੈਗੀਆਂ, ਅਸੀਂ ਕੇਅਰ ਕਰ ਰਹੇ ਹਾਂ। ਤੁਸੀਂ ਧਿਆਨ ਚ ਲੈਂਦਾ, ਮੈਂ ਹੁਣੇ ਈਓ ਸਾਹਿਬ ਨੂੰ ਕਹਿ ਦਿੰਦਾ ਵਾਂ ਤਾਂ ਕਿ ਇਹਨਾਂ ਨੂੰ ਚੁਕਾ ਕੇ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ।
ਕੀ ਨਾਮ ਹੈ ਜੀ?
ਮੇਰਾ ਨਾਮ ਗਿਆ ਵੀ ਹੈ।
ਜੀ, ਕੀ ਗੱਲ ਹੋਈ ਹੈ ਜੀ?
ਇਹ ਅੱਜ ਵੀ ਜੀ ਇੱਥੇ ਨਾ 8-9 ਸਾਂਢ ਆਏ ਸੀਗੇ, ਸਾਂਢ ਪੂਰੇ ਮਹੱਲੇ ਚ ਆ ਕੇ ਬਹੁਤ ਹੀ ਚੀਜ਼ਾਂ ਮਤਲਬ ਕਰਕੇ ਗਏ, ਤੋੜ ਭੰਨ ਕੀਤੀ ਆ, ਗੱਡੀ ਦੇ ਸ਼ੀਸ਼ੇ ਤੋੜ ਗਏ, ਐਕਟਿਵਾ ਭੰਨ ਗਏ। ਮਤਲਬ ਉਰੇ ਬਹੁਤ ਜ਼ਿਆਦਾ ਮਤਲਬ ਅਵਾਰਾ ਪਸ਼ੂ ਨੇ, 8-9 ਪਸ਼ੂ ਨੇ, ਉਹਨਾਂ ਨੇ ਬਹੁਤ ਉਰੇ ਆਤੰਕ ਫੈਲਾਇਆ ਹੋਇਆ। ਛੋਟੇ ਛੋਟੇ ਬੱਚੇ ਖੇਲਦੇ ਨੇ, ਉਹ ਬੱਚਿਆਂ ਨੂੰ ਮਤਲਬ ਖੇਲਣ ਨਹੀਂ ਦਿੰਦੇ, ਮਤਲਬ ਕਈਆਂ ਦੇ ਚੋਟ ਵੀ ਲੱਗੀ ਆ। ਸਾਡੀ ਪ੍ਰਸ਼ਾਸਨ ਨੂੰ ਇਹ ਬੇਨਤੀ ਆ ਵੀ ਇਸ ਚੀਜ਼ ਦਾ ਜਲਦੀ ਜਲਦ ਹੱਲ ਕੀਤਾ ਜਾਵੇ, ਜਿਹੜੇ ਅਵਾਰਾ ਪਸ਼ੂਆਂ ਨੂੰ ਮਤਲਬ ਕਿ ਕਿਸੇ ਢੰਗ ਨਾਲ ਹੱਲ ਕੀਤਾ ਜਾਵੇ, ਸੰਭਾਲਿਆ ਜਾਵੇ ਉਹ ਚੀਜ਼ ਨੂੰ ਮਤਲਬ।
ਕੀ ਨਾਮ ਹੈ ਜੀ?
ਸੋਹਣ ਸਿੰਘ।
ਕੀ ਗੱਲ ਹੋਈ ਹੈ ਜੀ ਅੱਜ?
ਗੱਲ ਇਹ ਹੈ ਜੀ, ਇੱਥੇ 10-15 ਡੰਗਰ, ਬੈਲ ਔਰ ਗਾਇਆਂ ਉਹਨਾਂ ਦੇ ਮਗਰ ਭੱਜਦੀਆਂ, ਜਿਉਂ ਰੇਸ ਲਾਉਂਦੀਆਂ ਨੇ ਫਿਰ ਇੱਧਰ ਧੁੱਪ ਸੇਕਦੀਆਂ ਜਨਾਨੀਆਂ ਬੈਠੀਆਂ ਵਿਚਾਰੀਆਂ ਨੂੰ ਭੱਜਣਾ ਪੈਂਦਾ, ਕਿਸੇ ਦੇ ਗਿੱਟੇ, ਕਿਸੇ ਦੇ ਗੋਡੇ ਸੱਟ ਲੱਗਦੀ ਹੈ। ਇਹਦੇ ਲਈ ਪ੍ਰਸ਼ਾਸਨ ਨੂੰ ਅਸੀਂ ਇਹੀ ਕਹਾਂਗੇ, ਬੇਨਤੀ ਹੈ ਸਾਡੀ ਵੀ ਇਹਨਾਂ ਡੰਗਰਾਂ ਦਾ ਕੋਈ ਇਲਾਜ ਕਰਨ, ਕਿਤੇ ਰੱਖਿਆ ਜਾਣ। ਗਊਸ਼ਾਲਾ ਇੱਥੇ ਦੋ ਨੇ, ਦੋਹਾਂ 'ਚ ਨਹੀਂ ਇਹ ਡੰਗਰਾਂ ਨੂੰ ਛੱਡ ਦਿੰਦੇ ਰਾਤ ਨੂੰ।
ਇਹ ਕਿੱਥੋਂ ਆਉਂਦੇ ਨੇ ਕੋਈ?
ਗਊਆਂ ਪਿੰਡਾਂ 'ਚੋਂ ਆਣੀਆਂ, ਉਹਨਾਂ ਨੇ ਛੱਡ ਜਾਂਦੇ ਨੇ, ਦੇਖਦਾ ਕੋਈ ਹੈ ਨਹੀਂ ਛੱਡਣ ਦੇ। ਗਊਆਂ ਗਊਸ਼ਾਲਾ ਵਾਲੇ ਦੁੱਧ ਵਾਲੇ ਡੰਗਰ ਰੱਖ ਲੈਂਦੇ ਨੇ, ਆਵਾਰਾ ਛੱਡ ਦਿੰਦੇ ਨੇ ਬਾਕੀ।
ਕੀ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਪ੍ਰਸ਼ਾਸਨ ਨੂੰ ਬਸ ਇਹੀ ਕਹਿਣਾ ਚਾਹੁੰਦੇ ਹਾਂ ਅਸੀਂ ਵੀ ਇਹ ਡੰਗਰਾਂ ਦਾ ਕੋਈ ਹੀਲਾ ਕਰਨ, ਕਿਉਂਕਿ ਜਦ ਡੰਗਰ ਆਉਂਦਾ ਜਾਂਦਾ ਇੱਧਰੋਂ ਉੱਧਰੋਂ ਭੱਜਦਾ ਨੱਠਦਾ, ਕੋਈ ਆਦਮੀ ਨੂੰ, ਕੋਈ ਬਜ਼ੁਰਗ ਨੂੰ, ਕੋਈ ਨਿਆਣਾ, ਕੋਈ ਸਿਆਣਾ ਨੱਠ ਭੱਜ ਕਰ ਰਿਹਾ ਹੈ ਤੇ ਉਹਨਾਂ ਦਾ ਬੜਾ ਔਖਾ ਹੋ ਜਾਂਦਾ। ਫਿਰ ਡੰਗਰ ਟੱਕਰ ਮਾਰੀ ਮਾਰੇ, ਕਿਸੇ ਦੇ ਸੱਟ ਫੇਟ ਲੱਗਦੀ।
ਹੋਰ ਕੋਈ ਇਹੋ ਜਿਹੀ ਗੱਲ ਨਹੀਂ ਹੈ। ਪ੍ਰਸ਼ਾਸਨ ਨੂੰ ਇਹੀ ਸਾਡੀ ਹੱਥ ਬੰਨ੍ਹ ਕੇ ਬੇਨਤੀ ਆ ਮਹਾਰਾਜ ਵੀ ਉਹਦਾ ਹੀਲਾ ਕਰਨ ਕੋਈ।
ਠੀਕ ਹੈ। ਹਾਂਜੀ, ਕੀ ਨਾਮ ਹੈ ਜੀ?
ਮੇਰਾ ਨਾਮ ਮੁਹੰਮਦ ਅਖਲਾਕ ਹੈ ਜੀ।
ਕਿਹੜਾ ਮੁਹੱਲਾ ਜੀ?
ਇਹ ਬਸੰਤ ਮੁਹੱਲਾ ਜੀ, ਬਸੰਤ ਮੁਹੱਲਾ।
ਕੀ ਗੱਲ ਹੋਈ?
ਇਹ ਗੱਲ ਇਹ ਹੋਈ ਜੀ, ਇੱਥੇ ਨਾ ਆਵਾਰਾ ਜਿਹੜੇ ਪਸ਼ੂ ਫਿਰਦੇ ਹੈ, ਉਹ ਪਸ਼ੂ ਘੱਟੋ ਘੱਟ 10-15 ਇਕੱਠੇ ਹੋ ਹੋ ਕੇ ਆ ਜਾਂਦੇ ਆ, ਵਿੱਚੋਂ ਸਾਣ ਹੁੰਦੇ, ਗਈਆਂ ਹੁੰਦੀ, ਉੱਥੇ ਕੋਈ ਜਨਾਨੀ ਧੁੱਪਾਂ ਸੇਕਦੀ ਹੁੰਦੀ, ਬਾਹਰ ਬੈਠੀ ਵੀ ਹੁੰਦੀ, ਫਿਰ ਉਹਨਾਂ ਨੂੰ ਜਾਨ ਦਾ ਖਤਰਾ ਹੈਗਾ ਬਹੁਤ। ਜਲਦੀ ਜਲਦੀ ਜਾਨ ਬਚਾ ਕੇ ਭੱਜਦੀ ਉਹ ਅੰਦਰ। ਕਈ ਦਰਵਾਜ਼ੇ ਬੰਦ ਹੁੰਦੇ ਕਿਸੇ ਦੇ, ਉਹ ਤੇ ਦਰਵਾਜ਼ਾ ਵੀ ਤੋੜ ਦਿੰਦੇ। ਇੱਥੇ ਅੰਦਰ ਇੱਕ ਦਾ ਦਰਵਾਜ਼ਾ ਵੀ ਤੋੜਿਆ ਹੈਗਾ, ਪਾਲੀ ਸਾਹਿਬ ਦਾ ਦਰਵਾਜ਼ਾ ਵੀ ਤੋੜਿਆ, ਪਾਪੇ ਪਾਲੀ ਦਾ, ਉਹਨਾਂ ਦਾ ਦਰਵਾਜ਼ਾ ਵੀ ਤੋੜਤਾ। ਔਰ ਖਤਰਾ ਹੀ ਹੈ, ਅੱਗੇ ਗਲੀ ਟਾਈਟ ਬਹੁਤ ਹੈਗੀ, ਅਗਰ ਉਧਰੋਂ ਜਾਂਦਾ ਕੋਈ ਬੰਦਾ ਸਕੂਟਰੀ 'ਚ ਆਉਂਦਾ ਤਾਂ ਉਹਦਾ ਵੀ ਖਤਰਾ ਹੀ ਹੈਗਾ, ਉਹ ਬਚਣੇ ਦਾ ਕੋਈ ਚਾਂਸ ਨਹੀਂ ਹੋ ਸਕਦਾ। ਬੱਚੇ ਨਿਆਣਾ ਫਿਰਦੇ ਰਹਿੰਦੇ ਸਾਰੇ ਪਾਸੇ, ਇਹਨਾਂ ਦਾ ਕੋਈ ਬੰਦੋਬਸਤ।
ਇਹ ਕਿੱਥੋਂ ਆਉਂਦੀਆਂ ਨੇ ਗਊਆਂ ਜਿਹੜੇ ਕਿੱਥੋਂ ਆਉਂਦੇ ਨੇ?
ਇਹ ਪਤਾ ਨਹੀਂ ਜੀ ਕਿੱਥੋਂ ਆਉਂਦੇ ਜੀ, ਬਸ ਇਧਰੋਂ ਆ ਹੀ ਜਾਂਦੇ ਆ ਬਸ। ਇਹ ਗਊਸ਼ਾਲਾ ਸਾਈਡ 'ਚ ਹੀ ਆਉਂਦੇ, ਗਊਸ਼ਾਲੇ 'ਚ ਵੀ ਚਲੇ ਜਾਂਦੇ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਬਸ ਪ੍ਰਸ਼ਾਸਨ ਦੀ ਇਹੀ ਮੰਗ ਕਰਦੇ ਜੀ, ਇਹਨਾਂ ਦਾ ਕੋਈ ਇਲਾਜ ਕਰਨਾ ਚਾਹੀਦਾ, ਕੋਈ ਇਹਨਾਂ ਦਾ ਹਿੱਲਾ ਕਰੇ ਜਾਵੇ।
ਨਹੀਂ, ਦੇਖੋ, ਜਿਵੇਂ ਵੀ ਸਾਡੇ ਧਿਆਨ ਚ ਆਉਂਦਾ ਜਾਂ ਕੋਈ ਧਿਆਨ ਚ ਲਿਆਂਦਾ ਜਾਂ ਜਿਵੇਂ ਤੁਸੀਂ ਧਿਆਨ ਚ ਲਿਆਂਦਾ ਹੋਵੇ, ਅਸੀਂ ਡੈਫੀਨੇਟਲੀ ਇਹਨਾਂ ਦਾ ਹੱਲ ਕਰਦੇ ਹਾਂ। ਪਰ ਇਹਨਾਂ ਦਾ ਹੱਲ ਉਦੋਂ ਤੱਕ ਸੰਭਵ ਨਹੀਂ ਹੈਗਾ ਜਦੋਂ ਤੱਕ ਲੋਕੀ ਜਿਹੜੇ ਕਿਸਾਨ ਭਰਾ ਨੇ, ਸਾਡੇ ਪਿੰਡਾਂ ਦੇ ਲੋਕ ਨੇ, ਵਸਨੀਕ ਹੈ, ਉਹ ਜਦੋਂ ਤੱਕ ਇਹ ਗਊਆਂ ਨੂੰ ਯੂਜ਼ ਕਰਕੇ ਦੁੱਧ ਦੇਣਾ ਜਦੋਂ ਤੱਕ ਦਿੰਦੀਆਂ, ਦੁਧਾਰੂ ਹੁੰਦੀਆਂ, ਉਦੋਂ ਤੱਕ ਉਹਨੂੰ ਯੂਜ਼ ਕਰਦੇ ਨੇ, ਦੁੱਧ ਕੱਢਦੇ ਲੈਂਦੇ ਨੇ ਇਹਨਾਂ ਦਾ। ਜਦੋਂ ਗਾਂ ਜਾਂ ਮੱਝ ਕੋਈ ਫੰਡਰ ਹੋ ਜਾਂਦੀ ਹੈ ਤੇ ਉਹਨੂੰ ਸੜਕਾਂ ਉੱਤੇ ਰੋਲਣ ਲਈ ਛੱਡ ਦਿੱਤਾ ਜਾਂਦਾ ਵੇ। ਨੋਰਮਲੀ ਕੀ ਹੁੰਦਾ, ਰਾਤ ਦੇ ਹਨੇਰੇ ਵਿੱਚ ਟਰਾਲੀ ਤੇ ਲੈ ਕੇ ਆਉਂਦੇ ਨੇ ਡੰਗਰ, ਸ਼ਹਿਰ ਦੇ ਵਿੱਚ ਛੱਡ ਕੇ ਉਹ ਚਲੇ ਜਾਂਦੇ ਨੇ। ਗਊਸ਼ਾਲਾ ਹੈਗੀਆਂ, ਅਸੀਂ ਕੇਅਰ ਕਰ ਰਹੇ ਹਾਂ। ਤੁਸੀਂ ਧਿਆਨ ਚ ਲੈਂਦਾ, ਮੈਂ ਹੁਣੇ ਈਓ ਸਾਹਿਬ ਨੂੰ ਕਹਿ ਦਿੰਦਾ ਵਾਂ ਤਾਂ ਕਿ ਇਹਨਾਂ ਨੂੰ ਚੁਕਾ ਕੇ ਗਊਸ਼ਾਲਾ ਦੇ ਵਿੱਚ ਭੇਜਿਆ ਜਾਵੇ। ਪਰ ਇਸ ਸਮੱਸਿਆ ਦਾ ਹੱਲ ਉਦੋਂ ਤੱਕ ਨਹੀਂ ਹੈਗਾ ਜਦੋਂ ਤੱਕ ਪਿੰਡਾਂ ਦੇ ਲੋਕ ਜਿਹੜੇ ਗਊਆਂ ਰੱਖਦੇ ਨੇ ਉਹ ਇਹਨਾਂ ਦਾ ਮਤਲਬ ਰੱਖਣ ਦਾ ਵਸੀਲਾ ਨਹੀਂ ਕਰਦੇ, ਉਦੋਂ ਤੱਕ ਇਹਦਾ ਸੋਲੂਸ਼ਨ ਬਹੁਤ ਔਖਾ ਵੇ। ਸਰਕਾਰ ਕਿੰਨੇ ਕੁ ਲੈਵਲ ਤੱਕ ਜਾ ਕੇ ਅਵਾਰਾ ਪਸ਼ੂਆਂ ਨੂੰ ਸਾਂਭੇਗੀ? ਜਦੋਂ ਤੱਕ ਲੋਕਾਂ ਨੇ ਦੁੱਧ ਲਿਆ ਹੋਵੇ ਉਹ ਨਹੀਂ ਸਾਂਭਦੇ। ਤੇ ਸੋ ਮੇਰੀ
ਦੇਖਿਆ ਜਾਵੇ ਇੱਕੇ ਟੋਲਾ ਜੀ, ਇਹ ਅਲੱਗ ਅਲੱਗ ਮੁਹੱਲਿਆਂ 'ਚ ਫਿਰਦਾ ਵਾ। ਪਹਿਲਾਂ ਵੀ ਕਈ ਵਾਰ ਕਿਹਾ ਗਿਆ, ਤੁਹਾਡੇ ਨਾਲ ਪਹਿਲਾਂ ਵੀ ਗੱਲ ਹੋਈ ਹੈ।
ਤੁਸੀਂ ਚਲੋ ਮੇਰੇ ਧਿਆਨ ਚ ਲਿਆਂਦਾ, ਮੈਂ ਡੈਫੀਨੇਟਲੀ ਈਓ ਸਾਹਿਬ ਨੂੰ ਕਹਿ ਕੇ ਇਹਨਾਂ ਨੂੰ ਜਿਹੜਾ ਹੈਗਾ ਨਾ ਗਊਸ਼ਾਲਾ 'ਚ ਭੇਜਣ ਦਾ ਪ੍ਰਬੰਧ ਕਰਵਾਉਂਦਾ।